ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਆਪਾਂ ਫਿਰਦੇ ਹਾਂ pind ਆਦਨੀਏ ਤੇ ਅੱਜ ਬਹੁਤ ਦਿਨਾਂ ਬਾਅਦ ਸੈਰ ਕਰ ਰਹੇ ਹਾਂ, ਉਹੀ ਟਾਈਮ ਪਹਿਲਾਂ ਵਾਲਾ, ਪਰ ਹੁਣ ਥੋੜ੍ਹਾ ਜਿਹਾ ਅਲੱਗ ਸਿਸਟਮ ਹੈ। ਅੱਗੇ ਹੁੰਦੀ ਹਰਿਆਲੀ ਆਸੇ ਪਾਸੇ, ਹੁਣ ਝੋਨੇ ਝੁੰਨੇ ਵੱਢੇ ਗਏ ਆ ਤੇ ਤੁਹਾਨੂੰ ਪਤਾ ਹੀ ਆ, ਆਹ ਧੂੰਆਂ ਕਹਿ ਲਓ, ਧੁੰਦ ਕਹਿ ਲਓ, ਇਹ ਬਹੁਤ ਜ਼ਿਆਦਾ ਹੈ ਤੇ ਰਾਤ ਨੂੰ ਤਾਂ ਵਿਜ਼ੀਬਿਲਟੀ ਜਮ੍ਹਾਂ ਹੀ ਘੱਟ ਜਾਂਦੀ ਹੈ। ਅੱਗੇ ਬਾਈ ਜੀ ਕੱਲ੍ਹ ਦੱਸੀ ਜਾਂਦੇ ਸੀ ਵੀ ਮਲੋਟੋਂ ਅਸੀਂ ਰਾਤ ਨੂੰ ਆ ਰਹੇ ਸੀ, ਅੱਗੇ ਮੋਟਰਸਾਈਕਲ ਲੈ ਕੇ ਆਉਣਾ, ਮਤਲਬ ਲਾ ਕੇ ਲੈ ਕੇ ਆਉਣਾ ਪਿਆ ਕਾਰ ਨੂੰ। ਕਾਰ ਦੇ ਅੱਗੇ ਮੋਟਰਸਾਈਕਲ ਲਾਇਆ ਪੱਟੀ ਤੇ, ਫਿਰ ਉਵੇਂ ਤੁਰੇ ਗਏ, ਫਿਰ ਆਏ। ਜਿਵੇਂ ਆਪਣੇ ਜ਼ਿਆਦਾ ਧੁੰਦ ਪੈਂਦੀ ਆਪਾਂ ਉਦੋਂ ਕਰਦੇ ਹੁੰਦੇ ਹਾਂ। ਪਰ ਉਹ ਵੈਸੇ ਨਵੰਬਰ ਦਾ ਮਹੀਨਾ, ਧੁੰਦਾਂ ਵੈਸੇ ਪੈਣੀਆਂ ਲੱਗ ਹੀ ਜਾਂਦੀਆਂ ਹੁੰਦੀਆਂ ਹੁਣ ਤਾਂ ਵੈਸੇ। ਤੇ ਬਾਕੀ ਹੁਣ ਤੁਸੀਂ ਵੇਖ ਲਓ ਵੀ ਅੱਗੇ ਤੁਸੀਂ ਹਰਿਆਲੀ ਤੁਸੀਂ ਵੇਖੀ ਆਪਣੇ ਬਲੌਗਾਂ 'ਚ, ਅੱਜ ਤੁਹਾਨੂੰ ਦਿਖਾਉਣੇ ਆ। ਇੱਧਰ ਤਾਂ ਗੱਠਾਂ ਬੰਨ੍ਹ ਗਈਆਂ, ਤਿਆਰ ਕਰਿਆ ਪਿਆ। ਤੇ ਇੱਧਰ ਹਜੇ ਮੈਨੂੰ ਲੱਗਦਾ ਹੁਣੇ ਵੱਢਿਆ, ਕਟਰ ਕੁਟਰ ਮਾਰਤਾ। ਇਸ ਟਾਈਮ ਆਪਣੇ pind ਦੇ ਹਲਾਤ। ਉਧਰ ਕੋਈ ਭਰਾ ਆਪਣਾ ਮੈਨੂੰ ਲੱਗਦਾ ਬਾਣ ਬੂਣ ਤਿਆਰ ਕਰੀ ਜਾਂਦਾ, ਗਾਣੇ ਗੁਣੇ ਲਾ ਰੱਖੇ ਆ। ਤੇ ਬੰਦਾ ਮੈਨੂੰ ਐਂ ਲੱਗਦਾ ਜਿਵੇਂ ਦਿਲ ਟੁੱਟਿਆ ਹੁੰਦਾ, ਸਾਈਡ 'ਤੇ ਗਾਣੇ ਸੁਣੀ ਜਾਂਦਾ। ਬਾਕੀ ਦੋਸਤੋ, ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਤੁਸੀਂ ਲਾ ਲਓ ਹਿਸਾਬ ਵੀ ਇਸ ਮੌਸਮ ਦੇ ਵਿੱਚ ਆ ਕੇ, ਜਿਵੇਂ ਹੁਣ ਨਵੰਬਰ ਦਾ ਮਹੀਨਾ ਚੱਲੀ ਜਾਂਦਾ ਹੈ, ਇਹਨਾਂ ਦਿਨਾਂ 'ਚ ਆ ਕੇ ਠੰਡ ਬਹੁਤ ਵੱਧ ਜਾਂਦੀ ਹੈ, ਮਤਲਬ ਰਜਾਈਆਂ ਤੱਕ ਲੋਕ ਕੱਢ ਲੈਂਦੇ, ਕੰਬਲ ਤੱਕ। ਪਰ ਇਸ ਟਾਈਮ ਮੈਂ ਤਾਂ ਆਪ ਨਿੱਕਰ 'ਚ ਫਿਰਦਾ ਤੇ ਅਸੀਂ ਏਸੀ ਵੀ ਥੋੜ੍ਹੇ ਚਿਰ ਪਹਿਲੇ ਬੰਦ ਕਰਿਆ ਤੇ ਹਜੇ ਉਹ ਮੌਸਮ ਆਇਆ ਨਹੀਂ। ਜਾਂ ਤਾਂ ਫਿਰ ਠੰਡ ਐਤਕੀ ਘੱਟ ਪਊਗੀ ਤੇ ਜਾਂ ਫਿਰ ਜਾਊਗੀ ਲੇਟ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ ਤੇ ਜਾਂ ਬਾਈ ਆਪਣਾ ਮਾਨ ਸਾਹਿਬ ਦੱਸ ਸਕਦੇ ਮੌਸਮ Punjab ਦੇ ਵਾਲੇ ਵੀ ਕੀ ਹਾਲਾਤ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ। ਤੇ ਇੱਕ ਗੱਲ ਹੋਰ ਹੈ, ਇੱਕ ਨਾ ਵੀਡੀਓ ਆਈ ਜਾਂਦੀ ਹੈ, ਮੈਨੂੰ ਲੱਗਦਾ ਕੱਲ੍ਹ ਕਿ ਪਰਸੋਂ ਦੀ ਆ ਉਹ, ਬਠਿੰਡੇ ਜ਼ਿਲ੍ਹੇ ਦੀ, ਸ਼ਾਇਦ ਰਾਏਕੇ ਕਲਾਂ pind ਦੀ। ਰਾਤ ਨੂੰ ਕਿਸਾਨਾਂ ਉੱਤੇ ਲਾਠੀ ਚਾਰਜ ਹੋਇਆ, ਬਹੁਤ ਮਾੜੀ ਗੱਲ ਹੈ। ਪਹਿਲਾਂ ਹੀ ਵਿਚਾਰੇ 15-20 ਦਿਨਾਂ ਤੋਂ ਦਾਣਾ ਮੰਡੀਆਂ 'ਚ ਰੁਲੀ ਜਾਂਦੇ ਆ, ਨਾ ਫਸਲ ਵਿਕਦੀ ਹੈ, ਨਾ DAP ਮਿਲਦੀ ਹੈ ਤੇ ਉੱਤੋਂ ਲਾਠੀ ਚਾਰਜ, ਬਹੁਤ ਮਾੜੀ ਗੱਲ ਹੈ। ਆਪਾਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਸਰਕਾਰ ਅੱਗੇ ਵੀ ਜਲਦੀ ਤੋਂ ਜਲਦੀ ਜ਼ਿਮੀਂਦਾਰਾਂ ਦਾ ਝੋਨਾ ਜਿਹੜਾ ਚੱਕਿਆ ਜਾਵੇ ਤੇ DAP ਦਾ ਕੋਈ ਪੱਕਾ ਹੱਲ ਕਰਿਆ ਜਾਵੇ, ਟਾਈਮ 'ਤੇ ਆ ਕੇ ਮਿਲੇ, ਕਿਉਂਕਿ ਆਏ ਸਾਲ ਸ਼ਾਰਟੇਜ ਹੁੰਦੀ DAP ਦੀ। ਝਾੜ ਤਾਂ ਚੱਲ ਜਿੰਨਾ ਮਰਜ਼ੀ ਹੋਵੇ, ਪਰ ਚੱਕਿਆ ਤਾਂ ਜਾਵੇ ਨਾ। ਹੁਣ ਸਾਰਾ ਲੈਣ ਦੇਣਾ ਜ਼ਿਮੀਂਦਾਰ ਲਾਉਣਾ ਹੁੰਦਾ, ਕਿ ਵਿਆਹ ਸ਼ਾਹ ਕਰਨੇ ਹੁੰਦੇ ਘਰੇ, ਤਾਂ 6 ਮਹੀਨਿਆਂ ਦੀ ਫਸਲ ਵੇਚ ਕੇ ਜ਼ਿਮੀਂਦਾਰ ਹੁਣ ਘਰੇ ਆਉਂਦਾ, 4 ਰੁਪਈਏ ਕਮਾਉਣੇ ਹੁੰਦੇ ਬੰਦੇ ਨੇ। ਤੇ ਤਾਂ ਕਰਕੇ ਵੀ ਜਲਦੀ ਜਲਦੀ ਸਾਡੇ ਜ਼ਿਮੀਂਦਾਰ ਭਰਾਵਾਂ ਦਾ, ਕਿਸਾਨ ਭਰਾਵਾਂ ਦਾ ਹੱਲ ਕਰਿਆ ਜਾਵੇ, ਕਿਉਂਕਿ ਹੁਣ ਕਣਕ ਦੀ ਤਿਆਰੀ ਵੀ ਸ਼ੁਰੂ ਹੋ ਜਾਣੀ ਹੈ, ਵਿਆਹ ਵੀ ਚੱਲ ਪੈਣੇ ਆ। ਹੁਣ ਸਾਰਾ ਕੁਛ ਜਿਹੜਾ ਨਿਰਭਰ ਹੁੰਦਾ ਜ਼ਿਮੀਂਦਾਰ ਕਿਸਾਨ ਫਸਲ ਦੇ ਉੱਤੇ।
ਤੇ ਬਾਕੀ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਵੀਡੀਓ ਬਣਾਉਣ। ਅਸਲ ਮੈਂ ਦੋ ਵੀਡੀਓ ਬਣਾਉਣੀਆਂ ਸੀਗੀਆਂ, ਇੱਕ ਤਾਂ ਦੋਨੇ ਪਿੰਡ ਦੀਆਂ ਹੀ ਆ। ਇੱਕ ਤਾਂ ਵਿਚਾਰਾ ਆਪਣੇ ਪਿੰਡ ਦਾ ਬੰਦਾ ਹੈਗਾ, ਲੱਕੜ ਵੇਚਦਾ ਸੁੱਕੀ। ਹੁਣ ਤੁਹਾਨੂੰ ਪਤਾ ਘਰਾਂ 'ਚ ਠੰਡ ਕਰਕੇ, ਵਿਆਹ ਕਰਕੇ ਲੱਕੜ ਦੀ ਲੋੜ ਪੈਂਦੀ, ਉਹ ਪਿੰਡੋਂ ਮਿਲ ਜਾ ਕਰੂ ਆਪਣੇ। ਤੇ ਦੂਜੀ ਵੀਡੀਓ ਇੱਕ ਬਾਈ ਆਪਣੇ ਪਿੰਡ ਬਰਗਰ ਬਣਾਉਂਦਾ, ਉਹਨੇ ਬਾਈ ਨੇ ਮੈਨੂੰ ਟੂਰਨਾਮੈਂਟ ਵਾਲੇ ਆਖਿਆ ਸੀ ਵੀਡੀਓ ਬਣਾਵਾਂਗੇ। ਤੇ ਅੱਜ ਸਿੱਖ ਵਾਲਾ ਪਿੰਡ ਟੂਰਨਾਮੈਂਟ ਹੈ, ਤੇ ਜੇ ਸਮਾਂ ਲੱਗਿਆ ਤਾਂ ਉੱਥੇ ਜਾ ਕੇ ਆਵਾਂਗੇ, ਬਾਈ ਦੀ ਵੀਡੀਓ ਜ਼ਰੂਰ ਬਣਾਉਣੀ ਹੈ, ਤੇ ਨਹੀਂ ਤਾਂ ਫਿਰ ਕਿਸੇ ਹੋਰ ਦਿਨ ਬਣਾਵਾਂਗੇ। ਪਰ ਇੱਕ ਬਾਈ ਹਜੇ ਪਿੰਡ ਹੀ ਹੈ, ਮੇਰੀ ਗੱਲ ਹੋਈ ਹੈ ਲੱਕੜਾਂ ਵਾਲਾ, ਤੇ ਉਹਨਾਂ ਕੋਲ ਜਾਵਾਂਗੇ ਥੋੜ੍ਹੇ ਸਮੇਂ ਤਾਈਂ, ਤੇ ਉਹਨਾਂ ਦੀ ਵੀਡੀਓ ਵੀ ਤੁਹਾਡੇ ਰੂਬਰੂ ਕਰਾਂਗੇ। ਚਾਚਾ ਸੁਖਜੀਤ ਆ ਰਿਹਾ ਬਾਈ। ਚਾਚਾ ਜੀ, ਕੀ ਹਾਲ ਏ?
ਬਹੁਤ ਵਧੀਆ ਭਤੀਜ, ਕੀ ਹਾਲ ਚਾਲ ਹੈ?
ਠੀਕ ਹੈ, ਕਿੱਧਰ ਚੱਲ ਪਏ?
ਬਸ ਸੋਸਾਇਟੀ ਚ ਰੇਹ ਚਕਾ ਕੇ ਆਉਣਾ ਯਾਰ।
ਅੱਛਾ, ਆ ਗਈ?
ਹਾਂ।
ਚਲੋ ਵਧੀਆ ਗੱਲ ਹੈ। ਸਤਿ ਸ੍ਰੀ ਅਕਾਲ ਜੀ।
ਕਈ ਦਿਨ ਹੋ ਗਏ, ਜਿਵੇਂ ਜਿਵੇਂ ਕੋਈ ਖਾਤੇ ਭਰੀ ਜਾਂਦਾ ਉਵੇਂ ਉਵੇਂ ਦੇਈ ਜਾਂਦੇ ਆ।
ਹੋਰ ਸੁਣਾਓ?
ਬਹੁਤ ਵਧੀਆ।
ਕਿੰਨੇ ਦਾ ਕੱਟਾ ਜੀ ਹੁਣ?
1350 ਦਾ।
1350 ਦਾ।
ਹਾਂ।
ਨਾਲ ਕੀ ਦਿੰਦੇ ਆ?
ਨਾਲ ਪੰਜ ਗੱਟਿਆਂ ਮਗਰ ਇੱਕ ਗੱਟਾ ਲੀਟਰ ਨੈਨੋ ਯੂਰੀਆ ਦਾ।
ਪੰਜ ਗੱਟਿਆਂ ਮਗਰ?
ਹਾਂ।
ਤੇ ਉਹ ਜਿਹੜੀ ਸ਼ਹਿਰ ਚ ਲੈਂਦੇ ਆਪਾਂ, ਉਹ ਇੱਕ ਗੱਟੇ ਮਗਰ ਹੁੰਦੀ ਹੈ?
ਉਹ ਇੱਕ ਮਗਰ ਕਈ ਦੋ ਹੀ ਦੇਈ ਜਾਂਦਾ ਕੋਈ।
ਤੇ ਰੇਟ ਵਧਾਉਂਦੇ ਨੇ ਆ?
ਹਾਂ, ਰੇਟ ਵੀ ਵਧਾ ਦਿੰਦੇ, ਉਹ 400 ਦਾ ਗੱਟਾ ਦੇਈ ਜਾਂਦੇ ਆ।
400 ਦਾ ਗੱਟਾ?
ਹਾਂ।
ਅੱਛਾ, ਅੱਡੋ ਵੱਡ ਸਿਸਟਮ ਹੈ।
ਹਾਂ, ਅੱਡੋ ਅੱਡ ਬਸ ਲੱਗੀ ਲੱਭੀ ਵੀ ਆ, ਜਿਵੇਂ ਜ਼ਿਮੀਂਦਾਰ ਲੁੱਟਣਾ ਉਵੇਂ ਲੁੱਟੀ ਜਾਂਦੇ ਆ ਬਸ ਬੈਠੇ।
ਤੇ ਝੋਨੇ ਦੇ ਕੀ ਹਾਲਾਤ ਰਹੇ ਚਾਚਾ?
ਝੋਨੇ ਦੇ ਬਈ 4 ਕਿੱਲੋ ਵੀ ਲਈ ਜਾਂਦੇ ਆ, 5 ਕਿੱਲੋ ਵੀ ਲਈ ਜਾਂਦੇ ਆ, 6 ਕਿੱਲੋ ਵੀ ਲਈ ਜਾਂਦੇ, 7-8 ਕਿੱਲੋ ਤੱਕ ਲੈ ਜਾਂਦੇ ਘਾਟ ਜੀ।
ਫਿਰ ਤਾਂ ਬਾਹਲੀ ਹੈ ਨਾ।
ਬਹੁਤ ਜ਼ਿਆਦਾ ਨਜਾਇਜ਼ ਇਹਦੀ ਤਾਂ ਧੱਕਾ ਹੀ ਹੋਈ ਜਾਂਦਾ ਜਮਾਂ।
ਹਾਂ, ਜਮਾਂ ਹੀ। ਤੇ ਉਹ ਕੱਲ੍ਹ ਮੈਂ ਵੀਡੀਓ ਵੇਖੀ ਜਾਂਦਾ ਸੀ ਰਾਇਕੇ ਕਲਾਂ ਬਠਿੰਡੇ, ਲਾਠੀ ਚਾਰਜ ਕਰਿਆ ਕਿਸਾਨਾਂ ਦੇ ਉੱਤੇ।
ਹੂੰ। ਹਾਂ ਹਾਂ, ਮੈਂ ਵੀ ਅੱਜ ਤੜਕੇ ਦੇਖੀ ਆ ਉਹ।
ਹਾਂ, ਬਹੁਤ ਮਾੜਾ ਹੈ ਉਹ ਵੀ।
ਹਾਂ।
ਤੇ ਆਪਣੇ ਝਾੜ ਕਿਵੇਂ ਰਿਹਾ?
ਝਾੜ ਇਹਦੇ ਥੋੜ੍ਹੇ ਜਿਹੇ ਮੰਦੇ ਹੀ ਲੱਗਦੇ ਯਾਰ ਪਿਛਲੇ ਸਾਲਾਂ ਨਾਲੋਂ।
ਅੱਛਾ, ਫਰਕ ਤਾਂ ਹਾਂ, ਗਰਮੀ ਤਾਂ ਹੁਣ ਦੇਖ ਲਓ ਕਿੰਨੀ ਹੈ, ਹਜੇ ਕਿ ਠੰਡ ਹੋਈ ਹੈ।
ਗਰਮੀ ਬਾਹਲੀ ਪੈ ਗਈ ਨਾ, ਗਰਮੀ ਦੇ ਹਿਸਾਬ ਨਾਲ। ਹਾਂ, ਨਹੀਂ ਇੱਥੇ ਪੂਰੀਆਂ ਰਜਾਈਆਂ ਨਿਕਲ ਜਾਂਦੀਆਂ ਸੀ ਯਾਰ।
ਹਾਂ, ਉਹੀ ਗੱਲ, ਨਵੰਬਰ ਦੀ ਦੇਖ ਲਓ ਕਿੰਨੀ ਤਰੀਕ ਹੋ ਗਈ।
ਹਾਂ, ਅੱਧ ਹੋ ਗਈ ਅੱਜ, ਹਾਂ 13 ਹੋ ਗਈ, ਅੱਧੀ ਟੱਪ ਗਏ।
ਹਾਂ, ਠੰਡ ਹੁਣ ਤੁਸੀਂ ਵੇਖ ਲਓ ਕਿਹੜੇ, ਫਿਰ ਦਸੰਬਰ ਰਹਿ ਗਿਆ ਤੇ ਜਨਵਰੀ ਰਹਿ ਗਿਆ।
ਬਸ ਹਾਂ, 2 ਮਹੀਨੇ ਰਹਿ ਗਏ।
ਹਾਂ, ਦੋ ਢਾਈ ਮਹੀਨੇ ਮਸਾਂ, ਜੇ ਕੋਈ ਪਛੇਤੀ ਜਾ ਵੜੇ ਤਾਂ ਅੱਡ ਗੱਲ ਹੈ।
ਹਾਂ। ਕੀ ਹਾਂ, ਉਹੋ ਜਿਹੀ ਮਾਰਚ ਜੇ ਚੱਕ ਟੱਪ ਜਾਂਦੀ ਆ ਮਾੜੀ ਜੀ।
ਹਾਂ, ਤੇ ਬਿਜਾਈ ਕਦੋਂ ਸ਼ੁਰੂ ਕਰਨੀ ਫਿਰ?
ਹਾਂ ਹਾਂ। ਬਾਜ਼ਾਰ ਚੱਲੀ ਜਾਂਦੀ ਹੈ ਬਸ।
ਚੱਲੀ ਜਾਂਦੀ ਹੈ?
ਹਾਂ।
ਚਲੋ ਵਧੀਆ। ਕੋਠੀ ਦਾ ਕੰਮ ਨਿਬੜ ਗਿਆ?
ਨਾ ਨਾ, ਰਹਿੰਦਾ ਹਜੇ ਤੱਕ ਤਾਂ। ਬਸ ਹਜੇ ਲੱਗ ਹੀ ਜਾਊਗਾ ਸਾਲ ਆਰਾਮ ਨਾਲ ਮੇਰੇ ਹਿਸਾਬ 'ਚ ਤਾਂ।
ਕਿੰਨਾ ਟਾਈਮ ਲੱਗ ਜੂ ਜੀ? ਹਾਂ, ਲੱਗ ਹੀ ਜਾਊ ਨਾ।
ਹੂੰ।
ਹੁਣ ਬਣ ਵਧੀਆ ਗਈ।
ਹਾਂ।
ਤੇ ਦੀਵਾਲੀ ਕਿਵੇਂ ਰਹੀ ਪਿੰਡ ਫਿਰ?
ਦੀਵਾਲੀ ਬਹੁਤ ਵਧੀਆ।
ਅਮਨ ਸ਼ਾਂਤੀ ਨਾਲ?
ਬਹੁਤ ਵਧੀਆ, ਰੱਬ ਦੀ ਕਿਰਪਾ ਨਾਲ। ਤੂੰ ਕਿੱਥੇ ਰਿਹਾ ਇੰਨੇ ਚਿਰ?
ਕੋਈ ਲੜਾਈ ਝਗੜਾ? ਮੈਂ ਨਾਨਕੀ ਗਿਆ ਸੀ, ਮਾਮੇ ਦਾ ਮੁੰਡਾ ਆਇਆ।
ਇੰਨੇ ਦਿਨ ਨਾਨਕੀ?
ਮਾਮੇ ਦਾ ਮੁੰਡਾ ਆਇਆ ਬਾਹਰੋਂ, ਉਹ ਫਿਰ ਇਕੱਲਾ ਸੀ ਤਾਂ ਕਰਕੇ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਆਪਾਂ ਜ਼ੋਰ ਲਾਉਣਾ ਚਾਚਾ ਯਾਰ, ਸਾਰਿਆਂ ਨੂੰ ਕਹਿ ਕੇ ਨਾ ਆਪਾਂ ਛੱਪੜ ਦੇ ਵਿੱਚ ਪਾਰਕ ਦੀ ਟਰਾਈ ਕਰਨੀ ਆਪਾਂ ਬਣਾਉਣਾ ਯਾਰ।
ਹਾਂ, ਚਲੋ ਆਪਾਂ ਕਰ ਲੈਂਦੇ ਹਾਂ, ਖੂਹ ਦਾ ਕਰਾਂਗੇ ਹੀ ਕਰਾਂਗੇ ਯਾਰ।
ਹਾਂ, ਖੂਹ ਦਾ ਵੀ ਕਰਨਾ ਯਾਰ। ਹਾਂ, ਲੋਕ ਤਰਸਦੇ ਆ, ਲੋਕਾਂ ਦੇ ਪਿੰਡ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ, ਆਪਣੇ ਬਹੁਤ ਸੋਹਣਾ ਖੂਹ ਬਣਿਆ ਹੋਇਆ।
ਖੂਹ ਦਾ ਕਰਾਂਗੇ, ਖੂਹ ਦੇ ਨਾਲ ਪਾਰਕ ਬਣਾ ਦੇ। ਉਹ ਆਪਣੇ ਪਿੰਡ ਦਾ ਤੂੰ ਆਹ ਦੇਖ ਲੈ, ਕੋਈ ਨਾਂਗਾ ਟੱਪਾ ਕੋਈ ਹੈਗਾ ਕਿਸੇ ਹਿਸਾਬ ਦਾ, ਕੋਈ ਚੀਜ਼ਾਂ ਦੋ ਬਰਾਬਰ ਬਰਾਬਰ ਆ ਕੇ ਤੇ ਆਹ ਦੇਖ ਲੈ ਕੀ ਹਾਲ ਆ।
ਹਾਂ ਹਾਂ, ਇਹ ਤਾਂ ਨਰੇਗਾ ਲਾ ਕੇ ਕਰਾਉਣੇ ਸਾਫ ਨਾ ਕਹਿ ਕੇ ਉਹਨਾਂ ਨੂੰ।
ਨਰੇਗਾ ਨਹੀਂ ਯਾਰ, ਇਹ ਨਾ ਜੇਸੀਬੀ ਨਾਲ ਕੱਢੀਆਂ ਜਾਣਗੀਆਂ ਬਈ ਆਹ।
ਅੱਛਾ, ਹੁਣੇ ਹੁੰਦੀਆਂ ਸਾਫ ਇਹ?
ਇਹ ਨਹੀਂ ਹੋਣੀਆਂ ਗੀਆਂ, ਇਹ ਤਾਂ ਨਾ ਪੰਚਾਇਤ ਕੰਨੀਓਂ ਲਿਆਂਦੀ ਜਾਵੇ ਜੇਸੀਬੀ, ਇੱਕ ਪਹਾੜੀ ਕਿੱਕਰਾਂ ਹੀ ਉਹਦੇ ਨਾਲ ਪਟਾਈ ਜਾਵੇ ਤੇ ਪਹਾੜੀ ਕਿੱਕਰਾਂ ਪਟਾ ਕੇ ਤੇ ਫਿਰ ਉੱਤੇ ਕਰਾਹਾ ਲੱਗ ਜੇ ਤੇ ਫਿਰ ਜਾ ਕੇ ਵਧੀਆ ਬਣੂਗੀ ਚੀਜ਼।
ਹਾਂ ਹਾਂ, ਸਹੀ ਗੱਲ ਆ। ਉਹ ਫਿਰ ਰਸਤਾ ਵੀ ਬਹੁਤ ਛੋਟਾ ਹੋ ਗਿਆ ਨਾ ਇਹ।
ਤੇ ਰਸਤਾ ਛੋਟਾ ਹੋਣਾ ਹੀ ਆ ਹੁਣ, ਇਕੱਲੀ ਆਹ ਰਹਿ ਗਈ ਲਾਈਨ।
ਹਾਂ, ਸਹੀ ਗੱਲ ਆ। ਦੇਖ ਲਓ ਦੋਸਤੋ, ਇਹਨਾਂ ਇਹਨਾਂ ਥਾਂ ਹੀ ਰਹਿ ਗਿਆ।
ਹਾਂ।
ਤੇ ਫਿਰ ਬੰਦਾ ਟੱਪੂ ਕਿੱਧਰ ਦੀ, ਬੁਰਾ ਹਾਲ ਹੋਇਆ ਪਿਆ। ਜਾਂ ਤਾਂ ਸਾਡੀ ਢਾਣੀ ਕੋਲੇ ਹੈਗੀ ਹੈ ਟਾਲ, ਜਾਂ ਮੇਰੇ ਉੱਪਰਲੇ ਪਾਸੇ ਮੈਂ ਕੋਠੀ ਨਵੀਂ ਪਾਈ ਨਾ ਉੱਥੇ ਆ, ਉਦੋਂ ਪਰਾਂ ਗਾਂਹ ਸ਼ੈਲਰ ਕੋਲੇ, ਬਾਈ ਕਿਤੇ ਟਾਲ ਹੀ ਹੈ ਨਹੀਂ ਹੋਰ।
ਨਹੀਂ, ਸਹੀ ਗੱਲ ਆ। ਹਾਂ ਹਾਂ, ਤਾਲ ਹੀ ਹੈ, ਸਹੀ ਗੱਲ ਆ ਜੀ। ਬਾਕੀ ਗੱਠਾਂ ਵਾਲੀਆਂ ਟਰਾਲੀਆਂ ਆਉਂਦੀਆਂ, ਉਹ ਤਾਂ ਜ਼ਿਆਦਾ ਥਾਂ ਰਹਿੰਦੀਆਂ, ਉਹ ਵੀ ਉਹ ਤਾਂ ਕੱਲੀ ਮਸਾਂ ਲੰਘਦੀ ਹੈ।
ਤੇ ਬੰਦਾ ਬਹੁਤ ਜ਼ਿਆਦੇ, ਹਾਂ, ਬਹੁਤ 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 ਜ਼ਿਆਦੇ।
ਹਾਂ, ਹੋਰ
ਕੋਈ ਨਹੀਂ ਜੀ, ਕੋਈ ਨਹੀਂ,
ਤਕੜੇ ਹੋ?
ਬਾਹਲੇ ਵਧੀਆ ਬਾਈ।
ਠੀਕ ਹੈ, ਚਾਹੀ ਕਰ ਲਓ ਕੰਮ, ਫਿਰ ਮਿਲਦੇ ਹਾਂ।
ਚੱਲ ਠੀਕ ਆ, ਠੀਕ ਆ ਬਾਈ, ਬਾਏ।
ਬਾਏ, ਟਾਟਾ। ਕੈਸੇ ਹੋ? ਕਾ ਕਰ ਰਹੇ ਹੋ?
ਹਾਂ, ਕੰਮ ਕਰਕੇ ਆਇਆ
ਅੱਛਾ, ਢਾਣੀ ਰੇੜੀ ਫਿਰ ਆਪਦੀ ਬਣਾ ਰੱਖੀ ਹੈ।
ਪਾਣੀ ਦਾ ਜੀ। ਹਾਂਜੀ।
ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੁੰਦੀ ਹੈ ਫਿਰ? ਕਿਆ ਹੱਥ ਹੁੰਦਾ ਹੀ ਚੱਲਦਾ ਵਿਹਲੇ?
ਬਸ ਜੀ ਵਿਹਲਾ ਬਸ। ਹਾਂਜੀ।
ਹੁਣ ਕਿੰਨੇ ਘਰ ਹੈ?
18 ਘਰਾਂ ਦਾ ਜੀ।
18 ਘਰਾਂ ਦਾ।
ਹਾਂਜੀ।
ਚਲੋ ਚੰਗੀ ਗੱਲ ਹੈ। ਤੇ ਗਿਆ ਨਹੀਂ ਉਧਰ ਦੀਵਾਲੀ ਵੇਲੇ?
ਨਹੀਂ, ਐਤਕੀ ਗਿਆ ਨਹੀਂ, ਪਿਛਲੇ ਮਹੀਨੇ 'ਚ ਜਾਊਂਗਾ ਜੀ।
ਅੱਛਾ, ਚਲੋ ਹੋਰ ਵਧੀਆ, ਚੜ੍ਹਦੀ ਕਲਾ।
ਹਾਂਜੀ, ਵਧੀਆ। ਚੜ੍ਹਦੀ ਕਲਾ।
ਚਲੋ ਭਾਈ ਕਰੋ ਮਿਹਨਤ। ਹੁਣ ਆਪਾਂ ਜਾਂਦੇ ਉਧਰ, ਬਣਾ ਕੇ ਬਾਈ ਵਰਗਿਆਂ ਦੀ ਵੀਡੀਓ। ਬਾਈ ਵਰਗੇ ਨੇ ਕਿੰਨੇ ਵਾਰੀ ਕਹਿ ਤਾ, ਉਹੀ ਸ਼ਰਮ ਆਉਂਦੀ ਆ ਆਪਦੇ ਆਪ ਨੂੰ, ਉਹ ਤਾਂ ਵਿਹਲਾ ਨਹੀਂ ਸੀ, ਨਹੀਂ ਮੈਂ ਇੰਨਾ ਟਾਈਮ ਲਾਉਂਦਾ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਮੈਂ ਉਹਦੇ ਦੋਸਤਾਂ ਨੂੰ ਮਿਲ ਕੇ ਆਉਂਗਾ ਅੱਜ, ਕਿਉਂਕਿ ਦੋਸਤਾਂ ਨੂੰ ਮਿਲਿਆ ਨੂੰ ਬਹੁਤ ਟਾਈਮ ਹੋ ਗਿਆ। ਕੋਈ ਲਾਵਾਂਗੇ ਸ਼ੁਗਲ ਮੇਲਾ, ਹੋ ਸਕਿਆ ਤਾਂ ਵੀਡੀਓ ਬਣਾਵਾਂਗੇ। ਇੱਥੇ ਪਤਾ ਕੀ ਰੌਲਾ ਪੈਂਦਾ, ਜਿਹੜੇ ਯਾਰ ਦੋਸਤ ਆ ਮੇਰੇ, ਉਹ ਵੀ ਆਪਣੇ ਸਾਡੇ ਪਿੰਡ ਦੇ ਥੋੜ੍ਹਾ ਸਿਸਟਮ ਹੋਰ ਹਿਸਾਬ ਦਾ, ਮਤਲਬ ਕਈ ਤਾਂ ਕੈਮਰੇ ਤੋਂ ਸੰਗਦੇ ਬਾਹਲਾ, ਤੇ ਕਈ ਹਾਸੇ ਮਜ਼ਾਕ 'ਚ ਆਪਾਂ ਕੋਈ ਗੱਲ ਕਹਿ ਦਿੰਦੇ ਹਾਂ, ਉਹ ਫਿਰ ਜਦੋਂ ਕੈਮਰੇ ਅੱਗੇ ਆਉਂਦੀ ਅਗਲੇ ਨੂੰ ਐਂ ਲੱਗਦਾ ਬੇਇੱਜ਼ਤੀ ਜਿਹੀ ਕਰਤੀ। ਤਾਂ ਕਰਕੇ ਮੇਰੇ ਜਿਹੜੇ ਬੇਲੀ ਥੋੜ੍ਹੇ ਸੰਗਦੇ ਆ, ਪਰ ਹੁਣ ਇਸ ਕੰਮ 'ਚ ਬੇਸ਼ਰਮ ਹੋਣਾ ਪੈਂਦਾ ਤੇ ਆਪਾਂ ਹੋਵਾਂਗੇ। ਮੈਂ ਜਾ ਰਿਹਾ ਬਾਈ ਕੋਲੇ ਵੀਡੀਓ ਬਣਾਉਣ। ਇੱਥੇ ਰਸਤੇ ਵਿੱਚ ਨਾ ਦਰਖਤ ਲੱਗਿਆ ਹੋਇਆ ਇੱਕ ਬਹੁਤ ਸੋਹਣਾ ਬੂਟਾ, ਦਰਖਤ ਨਹੀਂ ਬੂਟਾ, ਦਰਖਤ ਅਜੇ ਬਣੂਗਾ। ਤੇ ਮੈਨੂੰ ਪਤਾ ਨਹੀਂ ਕਿਹੜੀ ਵੈਰਾਈਟੀ ਹੈ, ਬਰਾੜ ਸਾਹਿਬ ਨੂੰ ਪੁੱਛਾਂਗੇ, ਕਿਉਂਕਿ ਬਰਾੜ ਸਾਹਿਬ ਦਾ ਸਕੂਲ ਹੈ ਇਹ। ਤੇ ਬਹੁਤ ਸੋਹਣਾ ਲੱਗਿਆ ਮੈਨੂੰ, ਅਲੱਗ ਜਿਹਾ ਮਤਲਬ। ਤੁਹਾਨੂੰ ਵੀ ਦਿਖਾਉਣੇ ਆਪਾਂ ਆਹ ਜਿਹੜਾ ਸਾਡਾ ਸਕੂਲ ਆ ਬਚਪਨ ਦਾ, ਉੱਥੇ ਮਾਸਟਰ ਜੀ ਵਰਗਿਆਂ ਨੇ ਲਾਇਆ ਹੋਇਆ। ਮਾਸਟਰ ਜੀ ਮਿਲੇ ਤਾਂ ਉਹਨਾਂ ਨੂੰ ਪੁੱਛਾਂਗੇ, ਨਹੀਂ ਬਰਾੜ ਸਾਹਿਬ ਨੂੰ ਮੈਂ ਫੋਨ ਕਰਕੇ ਪੁੱਛੂੰਗਾ ਵੀ ਇਹ ਕਿਹੜੀ ਵੈਰਾਈਟੀ ਹੈ। ਤੁਹਾਨੂੰ ਦਿਖਾਉਣਾ ਮੈਂ, ਹਾਂ ਰੋਕ ਕੇ ਦਿਖਾਉਣੇ ਤੁਹਾਨੂੰ। ਤੇ ਤੁਹਾਨੂੰ ਵੀ ਪਤਾ ਦੋਸਤੋ, ਜ਼ਰੂਰ ਦੱਸਿਓ ਵੀ ਕਿਹੜੀ ਵੈਰਾਈਟੀ ਹੈ ਇਹ। ਹੈ ਨਾ ਵਧੀਆ, ਅਲੱਗ ਜਿਹੀ ਚੀਜ਼ ਹੈ ਇੱਕ। ਮੈਂ ਸਾਡੇ ਪਿੰਡ ਬਾਈ ਕੋਲੇ, ਤੇ ਬਾਈ ਨਾ ਅਸਲ ਲੱਕੜਾਂ ਵੇਚਦੇ ਆ। ਬਾਈ ਨੇ ਮੈਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਆਖਿਆ ਸੀ ਵੀਡੀਓ ਬਣਾਉਣੀ ਆ, ਤੁਹਾਨੂੰ ਦਿਖਾਉਣੇ ਆ। ਤੇ ਪਿੰਡ ਆਦਨੀਆਂ, ਬਲਾਕ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਤੇ ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ। ਜੇ ਕਿਸੇ ਨੂੰ ਮਤਲਬ ਘਰ ਦੇ ਬਾਲਣ ਵਾਸਤੇ ਜਾਂ ਕੋਈ ਹੋਰ ਕੰਮ ਵਾਸਤੇ ਲੱਕੜ ਚਾਹੀਦੀ ਹੈ ਤਾਂ ਬਾਈ ਵੇਚਦਾ ਆਪਣੇ ਪਿੰਡ ਆਦਨੀਆਂ ਦਾ। ਕੋਈ ਭੋਗ ਹੁੰਦਾ ਜਾਂ ਵੈਸੇ ਵੀ ਲੱਕੜ ਚਾਹੀਦੀ ਹੈ, ਉਹ ਹੁੰਦੀ ਹੈ ਬਾਈ ਕੋਲੇ, ਜੋੜੀਆਂ ਲੱਕੜ ਦੀ ਹੁੰਦੀ। ਬਾਕੀ ਕੋਈ ਲੱਕੜ ਵੇਚਣਾ ਚਾਹੁੰਦਾ ਤਾਂ ਬਾਈ ਖਰੀਦ ਵੀ ਲੈਂਦਾ।
ਹੋਰ ਸੁਣਾਓ ਜੀ?
ਠੀਕ ਆ ਬਾਈ।
ਜੱਜ ਨਾਂ ਬਾਈ ਦਾ?
ਹਾਂਜੀ।
ਤੇ ਮੋਬਾਈਲ ਨੰਬਰ ਦੱਸੋ ਤੁਹਾਡਾ।
94172 73899।
ਹਾਂਜੀ। ਠੀਕ ਹੈ ਜੀ। ਤੇ ਮੈਂ ਤਾਂ ਹੁਣ ਦੱਸੋ, ਲੱਕੜ ਕਾਹਦੇ ਕਾਹਦੇ ਵਾਸਤੇ ਤੁਸੀਂ ਵੇਚਦੇ ਹੋ?
ਇਹ ਲੱਕੜ ਆਪਣੀ ਜੀ ਤੰਦੂਰ ਦੇ ਕੰਮ ਵੀ ਆਉਂਦੀ ਆ।
ਹਾਂਜੀ।
ਤੇ ਬਾਕੀ ਭੋਗ ਭਾਗ ਵਾਸਤੇ, ਜਾਂ ਮੈਂ ਮੰਨ ਲਾ ਕਿਸੇ ਕੰਮ ਵਾਸਤੇ, ਲੱਕੜ ਬਾਲਣ ਵਾਸਤੇ ਹੁੰਦੀ ਜੀ ਆਪਣੇ ਕੋਲ।
ਹਾਂਜੀ। ਬਾਲਣ ਵਾਸਤੇ।
ਹਾਂ, ਤੇ ਲੱਕੜ ਆਪਾਂ ਖਰੀਦ ਵੀ ਲੈਂਦੇ ਆ, ਜੋ ਕਿ ਮੰਨ ਲਾ ਵਾਹਨ ਚੋਂ ਪਟਾਉਣੀ ਚਾਹੁੰਦਾ।
ਠੀਕ ਹੈ ਜੀ। ਅੱਛਾ, ਪੱਟ ਵੀ ਦਿੰਦੇ ਹੋ?
ਪੱਟ ਵੀ ਲੈਂਦੇ ਹਾਂ।
ਠੇਕਾ ਮੁਕਾ ਲਓਗੇ, ਕਿੰਨੀ ਮਰਜ਼ੀ ਲੱਕੜ ਹੋਵੇ?
ਹਾਂ ਵੀ ਮੰਨ ਲਾ ਜਿਹੜੇ ਰੇਟ ਮੰਨ ਲਾ ਨਾ ਮੁੱਕੇ, ਉਸ ਰੇਟ ਦੀ ਲੈ ਲਾਂਗੇ ਜੀ।
ਠੀਕ ਹੈ, ਠੀਕ ਹੈ।
ਹਾਂ, ਬਾਕੀ ਲੱਕੜ ਆਪਣੇ ਕੋਲ ਸਾਰੀ ਸੁੱਕੀ ਪਈ ਜੀ, ਵਧੀਆ।
ਸੁੱਕੀ ਲੱਕੜ।
ਹਾਂਜੀ।
ਤੇ ਸਾਈਜ਼ ਐਡੇ ਐਡੇ ਮਿਲੂਗੀ ਵੱਡੀ ਵਾਲੀ?
ਹਾਂ ਹਾਂ, ਵਧੀਆ ਮਿਲ ਜੂ, ਜੇ ਜੀ ਅਗਲਾ ਮੰਗੇ ਉਹੋ ਜਿਹੀ ਲੱਕੜੀ ਦੇ ਦਿਆਂਗੇ। ਵੀ ਮੰਨ ਲਾ ਚਰਾਉਣ ਵਾਲੀ ਵੀ ਲੱਕੜ ਆਪਣੇ ਕੋਲ, ਡੰਡਾ ਵੀ ਪਿਆ।
ਠੀਕ ਹੈ। ਹਾਂਜੀ।
ਤੇ ਜੇ ਕੋਈ ਫਾੜਾ ਮੰਗਿਆ, ਫਾੜਾ ਵੀ ਦੇ ਦਿਆਂਗੇ।
ਠੀਕ ਹੈ।
ਹਾਂ, ਗੱਟੂ ਮੰਗੇ ਤੰਦੂਰ ਦੇ ਵਾਸਤੇ, ਗੱਟੂ ਵੀ ਦੇ ਦਿਆਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਬਈ ਮੈਂ ਇੱਕ ਵਾਰੀ ਹੋਰ ਦੱਸ ਦਿੰਦਾ, ਪਿੰਡ ਆਦਰੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤੇ ਜੱਜ ਬਾਈ ਦਾ ਨਾਂ ਹੈ। ਪਿੰਡ 'ਚ ਆ ਕੇ ਤੁਸੀਂ ਮਰਜ਼ੀ ਨੂੰ ਪੁੱਛ ਲਿਓ। ਤੇ ਫਿਰਨੀ ਤੇ ਬਾਹਰ-ਬਾਹਰ ਘਰ ਹੈ, ਜਿਹੜੀ ਬਾਹਰਲੀ ਫਿਰਨੀ ਸਾਡੇ ਪਿੰਡ ਵਾਲੀ ਤੇ ਟਾਵਰ ਕੋਲ ਦੀ ਜਿਹੜੀ। ਇੱਕ ਵਾਰੀ ਨੰਬਰ ਆਪਦਾ ਹੋਰ ਦੱਸ ਦਿਓ ਜੀ।
94172 73899।
ਹਾਂਜੀ। ਚਲੋ, ਤੇ ਹੋਰ ਠੀਕ ਹੈ ਘਰੇ ਸਾਰੇ?
ਠੀਕ ਹੈ ਜੀ, ਹਾਂ, ਵਧੀਆ ਜੀ।
ਤੇ ਬਾਈ ਨੂੰ ਦਿਓ ਸੇਵਾ ਦਾ ਮੌਕਾ, ਜੇ ਕਿਸੇ ਨੇ ਵੇਚਣੀ ਹੈ ਤਾਂ ਹੀ ਬਾਈ ਨਾਲ ਕੰਟੈਕਟ ਕਰ ਲਿਓ। ਜੇ ਖੇਤ ਨੂੰ ਲੱਕੜਾਂ ਵਢਾਉਣੀਆਂ ਤਾਂ ਵੀ ਕੰਟੈਕਟ ਕਰ ਲਓ।
ਹਾਂਜੀ।
ਤੇ ਸੁੱਕੀ ਲੱਕੜ ਬਾਈ ਤੋਂ ਮਿਲਦੀ ਹੈ ਕੋਈ ਘਰੇਲੂ ਕੰਮ ਵਾਸਤੇ। ਬਾਕੀ ਠੰਡ ਠੁੰਡ ਵੀ ਆ ਗਈ, ਉਹਨਾਂ ਅਗਲੇ ਘਰਿਆਂ 'ਚ ਆਪਾਂ ਵਰਤਦੇ ਹਾਂ ਕਈ ਵਾਰੀ।
ਹਾਂਜੀ।
ਤੇ ਕੋਈ ਹੋਰ ਕੰਮ ਵਾਸਤੇ ਵੀ ਚਾਹੀਦੀ ਹੈ ਤੁਹਾਨੂੰ, ਬਾਈ ਕੋਲ ਵੱਡੀ ਛੋਟੀ ਹਰੇਕ ਤਰ੍ਹਾਂ ਦੀ ਲੱਕੜ ਮਿਲੂਗੀ।
ਮਿਲੂਗੀ।
ਹਾਂ, ਹਨਾ?
ਹਾਂਜੀ।
ਚਲੋ, ਬਹੁਤ ਬਹੁਤ ਮਿਹਰਬਾਨੀ, ਮਿਲਦੇ ਹਾਂ ਫਿਰ।